ਹੈਲੋ ਗਾਇਜ਼, ਆਪਣੇ ਨਵੇਂ ਬਲੌਗ ਦੇ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋ ਘੈਂਟ ਘੈਂਟ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਗੰਡੇ ਲਾ ਰਹੇ ਹਾਂ, ਫੱਕ ਲਿੱਤੀ ਸੀ ਤੇ ਉਹ ਗੰਡੇ ਲਾ ਰਹੇ ਹਾਂ ਤੇ ਕੁਛ ਫੱਕ ਆਪਣੇ ਲਵੇ ਹੈ, ਉਹ ਦੇਖਦੇ ਹੋ ਕੈਮਰੇ ਰਾਹੀਂ, ਉਹ ਪੱਟ ਕੇ ਲਾਵਾਂਗੇ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰ ਦੇਣਾ। ਤੇ ਪਹਿਲਾਂ ਆਪਾਂ ਨੇ ਪਹਿਲਾਂ ਆਪਾਂ ਨੇ ਲੋਟ ਕੀਤਾ, ਦੋ ਤਿੰਨ ਦਿਨ ਹੋ ਗਏ ਮੇਰਾ ਪਾਪੇ ਨੂੰ ਲੋਟ ਕਰਦੇ ਨੂੰ। ਤੇ ਅੱਜ ਧੁੱਪ ਲੱਗੀ ਸੀ, ਸੁੱਕ ਗਿਆ, ਅੱਠ ਗਿਆ, ਆਪਾਂ ਗੰਢੇ ਲਾ ਦਈਏ। ਤੇ ਆ ਮੇਰਾ ਡੈਡੀ ਲਾਈ ਜਾਂਦਾ, ਕੁਛ ਮੈਂ ਲਵਾਤੇ ਸੀ ਤੇ ਕੁਛ ਆਹ ਕੇਰੀ ਚਲਾਵਾਂ, ਕੁਛ ਆਹ ਕੇਰੀ ਚਲਾਵਾਂਗੇ ਆਪਾਂ ਗੰਢੇ। ਤੇ ਕੁਛ ਇਹਦੇ ਵਿੱਚ ਆਹ ਫੱਕਾ ਜਿਹੜੀ ਪੱਟ ਕੇ ਇਹਦੇ ਵਿੱਚ ਲਾਵਾਂਗੇ। ਤੇ ਹੁਣ ਵੱਜ ਗਏ ਦੋ, ਤੇ ਫਿਰ ਇਹ ਤੋਂ ਬਾਅਦ ਸੰਨੀ ਸੁੰਨੀ ਰਲਾਵਾਂਗੇ ਪਸ਼ੂਆਂ ਵਾਸਤੇ। ਤੇ ਹਰਾ ਤਾਂ ਅੱਜ ਵੱਢਦੇ ਨਹੀਂ ਹੈਗੇ, ਕੈਂਸਲ ਕਰਤਾ, ਗਿੱਲਾ ਸੀ, ਪਾਣੀ ਪਾਣੀ ਲੱਗ ਗਿਆ ਇਹਨੂੰ। ਇੱਕ ਦਿਨ ਪਹਿਲਾਂ ਅਸੀਂ ਨੇ ਲਾਇਆ ਸੀ, ਰਾਤ ਨੂੰ ਟੁੱਟ ਗਿਆ ਨੱਕਾ ਕਿਸੇ ਦਾ, ਤੇ ਉਹਦੇ ਕਰਕੇ ਦੂਰੀ ਵਾਰ ਫਿਰ ਗਿੱਲਾ ਹੋ ਗਿਆ। ਤੇ ਇੱਧਰੋਂ ਰੂੜੀ ਖੜੀ ਸੀ ਆਪਣੀ, ਰੂੜੀ ਦੀ ਰੇਹ ਚੱਕ ਕੇ ਇੱਧਰ ਪਾਤੀ ਵੀ ਪਲਾਈ ਰਹੂ ਗੰਢਿਆਂ ਵਾਸਤੇ। ਤੇ ਡੀਏਪੀ ਵੀ ਵਿੱਚ ਸਿੱਟੀ ਹੈ। ਦੇਖਦਾ ਕਿੱਦਾਂ ਦੇ ਹੋ ਰਹੇ ਨੇ ਗੰਢੇ ਫਿਰ। ਉਹ ਵੀ ਮਿੱਤਰੋ ਆਪਾਂ ਪਾਉਂਦੇ ਹਾਂ ਤੂੜੀ ਤੇ ਲਿਆਉਂਦੇ ਹਾਂ ਪਸ਼ੂਆਂ ਵਾਸਤੇ ਤੂੜੀ। ਤੇ ਥੋੜ੍ਹੀ ਜਿਹੀ ਤਾਂ ਹੈਗੀ ਹੈ ਤੇ ਥੋੜ੍ਹੀ ਜਿਹੀ ਹੋਰ ਲਿਆਉਂਦੇ, ਛੋਟੀ ਜਿਹੀ ਹੈਗੀ ਹੈ। ਤੇ ਗੇੜੇ ਤੇ ਗੇੜਾ ਦੇਣ ਲੱਗ ਰਹੇ ਨੇ ਪਸ਼ੂ। ਤੇ ਧੁੱਪ ਵੀ ਨਿਕਲੀ ਹੋਈ ਹੈ। ਟੋਕਰਿਆਂ ਨਾਲ ਪਾਉਂਦਾ ਟੋਕਰਾ, ਟੋਕਰਾ ਉਹ ਪਿਆ ਚੱਕਦੇ ਆ। ਨਜ਼ਰਾਂ ਨਹੀਂ ਉਹ ਸਾਡੇ ਕਣੀ ਤੱਕਦੇ ਨੇ, ਫੇਰ ਵੀ ਨਹੀਂ ਕਦੇ ਸਾਡੇ ਕਣੀਆਂ ਅੱਕਦੀ। ਚੋ ਚੋ।